ਹੋਰ ਪੁਲਿਸ ਨੇ ਕਹਿਤਾ ਬਈ ਪਰਚਾ ਦਿੰਦੇ ਬਿਮਾਰੀ ਨਾਲ ਮਰ ਗਿਆ।
ਪਰ ਕਹਿੰਦਾ ਜੀ ਉਹ ਬਿਮਾਰੀ ਨਾਲ, ਉਹ ਬਿਮਾਰੀ ਨਾਲ ਹੀ ਮਰਨਾ ਜਦੋਂ ਬਿਮਾਰੀਆਂ ਲਵਾ ਦਿੱਤੀਆਂ ਤੁਸੀਂ ਉਹ ਚੀਜ਼।
ਸਵੇਰ ਦੀ ਪੁਲਿਸ ਪਿੰਸ ਹਸਪੀਟਲ ਜਾ ਕੇ ਬੈਠੀ ਹੈ, ਜਾ ਕੇ ਪਤਾ ਕਰੀ ਦਾਖਲ ਕਿੱਦਾਂ ਹੋਇਆ, ਕਾਲਾ ਪੀਲੀਆ ਨਾਲ ਮਰਿਆ, ਏਡਸ ਨਾਲ ਮਰਿਆ। ਸਵੇਰ ਦੀ ਪੁਲਿਸ ਉੱਥੇ ਪਹੁੰਚੀ ਪਈ ਹੈ ਪਿੰਸ ਹਸਪੀਟਲ। ਇਹ ਗਲਤ ਗੱਲ ਹੈ।
ਸਾਡੇ ਘਰ ਤੱਕ ਨਹੀਂ ਕੋਈ ਅਫਸਰ ਆਇਆ ਜੀ ਚੱਲ ਕੇ।
ਇਹ ਸਾਨੂੰ ਪੁੱਛੋ।
ਕਾਲਾ ਪੀਲੀਆ ਨੌਜਵਾਨ ਨੂੰ ਕਦੋਂ ਹੁੰਦਾ?
ਏਡਸ ਵੀ ਕਦੋਂ ਹੁੰਦੀ ਹੈ?
ਕਾਲਾ
ਜਦੋਂ ਸਿਰਿੰਜ ਇੱਕ ਦੂਸਰੇ ਦੀ ਇੰਟਰ ਯੂਜ਼ ਕਰਨੀ।
ਸ਼ੁਰੂਆਤ ਹੁੰਦੀ ਹੈ। ਕਾਲਾ ਪੀਲੀਆ ਜਦੋਂ ਨਸ਼ਾ ਲੈਣਾ 2 4 6
ਜੋ ਲੀਵਰ ਫੇਲ ਹੋਣੇ ਯਾਰ, ਉਹ ਕਾਲਾ ਪੀਲੀਆ ਹੋ ਜਾਂਦਾ। ਜੋ ਲੀਵਰ ਇਨਫੈਕਟਡ ਹੋ।
ਹੈਲੋ, ਉਹਦੀ ਰਿਪੋਰਟ ਜਿਹੜਾ ਬੱਚੇ ਪਾਰਸ ਦੀ ਇੱਕ ਵੀ ਚੀਜ਼ ਨਹੀਂ ਚੱਲਦੀ ਵੀ, ਨਾ ਕਿਡਨੀ ਨਾ ਲੀਵਰ, ਸਾਰਾ ਕੁਝ ਫੇਲੀਅਰ ਹੋ ਗਿਆ। ਹੈਲੋ, ਉਹਦੀ ਰਿਪੋਰਟ ਲੈ ਲਓ, ਮੇਰੇ ਕੋਲ ਲੈ ਲਓ। ਐਵੇਂ ਪਿੰਸ ਜਾ ਕੇ ਪਤਾ ਕਰਨ ਦਿਓ। ਹੈਲੋ, ਰਿਪੋਰਟ ਆ ਰਹੀ ਹੈ ਮੇਰੇ ਕੋਲ ਪਾਰਸ ਭਗਤ ਦੀ ਕਿ ਡਾਕਟਰ ਹਰ ਬੰਦਾ ਮਾਂ ਬਾਪ ਕੋਲ ਪੈਸਾ ਨਹੀਂ ਹੈ। ਸਾਰੇ ਨੇ ਕਿਹਾ ਪ੍ਰਾਈਵੇਟ ਦਾਖਲ ਕਰਾ ਦਿਓ। ਪ੍ਰਾਈਵੇਟ ਹਸਪੀਟਲ ਲਿਆ ਨਹੀਂ। ਪਰਸੋਂ ਰਾਤ ਨੂੰ ਜਲੰਧਰੋਂ ਰੈਫਰ ਕੀਤਾ ਅੰਮ੍ਰਿਤਸਰ, ਅੰਮ੍ਰਿਤਸਰ ਜਲੰਧਰ ਲੈ ਕੇ ਆਂਦਾ, ਕਿਸੇ ਹਸਪੀਟਲ ਨੇ ਨਹੀਂ ਲਿਆ। ਕਹਿੰਦੇ ਇਹ ਬੱਚੇ ਦੇ ਨਹੀਂ। ਜੋ ਤਿੰਨ ਅੱਜ ਪਰਸੋਂ ਰਾਤ ਦਾ ਮਾਂ ਕੋਲੋਂ ਪੰਜ ਘੁੱਟ ਪਾਣੀ ਪੀਤਾ ਉਹਨੇ, ਪੰਜ ਘੁੱਟ ਪਾਣੀ। ਰੋਟੀ ਨਹੀਂ ਦਿਸਦੀ, ਮਾਂ ਪਾਣੀ ਨਹੀਂ ਪਿਲਾ ਸਕਦੀ ਤੇ ਉਹ ਮਾਂ ਨੇ ਕੀ ਜਿਗਰ ਉਹਨੂੰ ਆਪਣੇ ਸਾਹਮਣੇ ਮਰਦੇ ਦੇਖਿਆ, ਆਪਣੇ ਸਾਹਮਣੇ।
ਤੜਪਦਾ ਰਹੀ 2 ਦਿਨ ਤੁਹਾਡੇ ਸਾਹਮਣੇ ਤੜਪਦਾ ਰਿਹਾ।
ਇਹ ਤੁਸੀਂ ਜਿਹੜੀ ਗੱਲ ਕਹਿ ਰਹੇ ਹੋ, ਬਿਲਕੁਲ ਗੰਭੀਰਤਾ ਨਾਲ ਲਵਾਂਗੇ। ਇੰਚਾਰਜ ਤੇ ਛੱਡ ਦਾਂਗੇ ਥਾਣੇ ਤੇ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਔਰ ਪਰਸਨਲੀ ਇਹਨੂੰ ਅਸੀਂ ਆਪ
ਅਸੀਂ ਜੀ ਕੇਸ ਤੇਰੀ ਜਿਹੜਾ ਨਸ਼ਾ ਵਿਕਣਾ ਇਹ ਤੋਂ ਬੰਦ ਕਰੋ ਜੀ, ਖਤਮ ਕਰੋ।
ਨਹੀਂ।
ਜਿਹੜੀ ਤੁਸੀਂ ਛਡਾਈ ਸਰਕਾਰ ਨੇ ਸਾਨੂੰ ਗੋਲੀ ਦਿੱਤੀ ਹੋਈ ਹੈ ਨਸ਼ਾ ਛਡਾਉਣ ਵਾਸਤੇ, ਉਹਦੇ ਡਾਕਟਰ ਸਾਹਿਬ ਬੈਠੇ ਨੇ, ਪੜ੍ਹੇ ਲਿਖੇ ਆ। ਜਦੋਂ ਕੋਈ ਡਾਕਟਰ ਆਪਣੇ ਮਰੀਜ਼ ਨੂੰ ਦਵਾਈ ਦਿੰਦਾ, ਉਹ ਦੇਖ ਕੇ ਦਿੰਦਾ ਨਾ ਕਿ ਇਹਨੂੰ ਕਿੰਨੀ ਡੋਜ਼ ਚਾਹੀਦੀ ਆ, ਇਹਦੀ ਡੋਜ਼ ਘਟਾਣੀ ਵੀ ਕਿ ਨਹੀਂ ਘਟਾਣੀ। ਉਹਨਾਂ ਨੂੰ ਏਦਾਂ ਹੀ ਦੇਈ ਜਾਂਦੇ ਆ ਜੀ।
8-8 ਸਾਲ ਹੋ ਗਏ।
ਏਦਾਂ ਹੀ ਦੇਈ ਜਾਂਦੇ ਆ, ਬਾਹਰ ਜਾ ਕੇ ਵੇਚਦੇ ਆ। ਉਹ ਬਾਹਰ ਖੜੇ ਹੋ ਕੇ ਵੇਚਦੇ ਆ ਜੀ। ਉੱਥੇ ਹੀ ਵਿਕਦਾ, ਉੱਥੇ ਬਾਹਰ ਖੜੇ ਹੋ ਕੇ ਵੀ ਵੇਚਦੇ ਪਏ ਆ।
300-300 ਦੀਆਂ ਗੋਲੀਆਂ ਵੇਚਦੇ। ਮੇਰੇ ਬੇਟੇ ਨੇ ਮੈਨੂੰ ਦੱਸਿਆ, ਕਹਿੰਦਾ ਮੰਮੀ
ਮੈਂ ਉਹਨੂੰ ਵੀ ਗੋਲੀਆਂ ਦੇ ਡਾਕਟਰ ਨੂੰ ਕਹਿੰਦੇ ਨੂੰ ਕਹਿੰਦੇ ਆ ਵੀ ਉਹਦੇ ਤੇ ਆਪਣੀ
ਐਂਡ ਦੇ ਟਾਈਮ ਤੇ ਦੱਸ ਗਿਆ।
ਦੱਸਿਆ ਵੀ ਲੈਂਦਾ ਕਿੱਥੋਂ ਆ?
ਭਈਆ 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 ਮੰਡੀ।
ਮੰਡੀ ਤੋਂ।
ਕਹਿੰਦਾ ਪਹਿਲਾਂ ਮੈਂ ਚਿੱਟਾ ਲੈਂਦਾ ਸੀ, ਮੇਰੇ ਕੋਲ ਪੈਸੇ ਨਹੀਂ ਹੈਗੇ, ਚਿੱਟਾ ਇੱਥੋਂ ਮਿਲਦਾ ਸੀ।
ਇਹ ਗੱਲ ਸੁਣੋ ਭਾਈ, ਇਹ ਗੱਲ ਸੁਣੋ।
ਕਹਿੰਦਾ ਮੈਂ ਚਿੱਟਾ ਲੈਂਦਾ ਸੀ ਇੱਥੋਂ, ਨਾਲ ਮੁੰਡਿਆਂ ਨੇ ਮਿਲ ਕੇ ਪੈਸੇ ਪਾ ਲੈਂਦੇ ਸੀ। ਜਦੋਂ ਘਰ ਦੇ ਨੇ ਪੈਸੇ ਦੇਣੇ ਬੰਦ ਕਰਤੇ ਆ, ਠੀਕ ਹੈ, ਥੋੜੇ ਬਹੁਤੇ ਪੈਸੇ ਮਿਲਦੇ ਸੀ, ਫਿਰ ਉਹਨੇ ਕੀ ਕੀਤਾ, ਕਿਸੇ ਨੂੰ ਦੱਸਿਆ ਕਿ ਮੈਂ ਕੋਈ
ਜੇਬ ਥੱਲੇ ਰੱਖਣ ਵਾਸਤੇ ਗੋਲੀ ਜਿਹੜੀ ਉਹਨੂੰ ਪੀਸ ਕੇ
ਠੀਕ ਹੈ, ਫਿਰ ਉਹਨਾਂ ਨੇ ਕੀ ਕੀਤਾ, ਉੱਥੋਂ ਗੋਲੀ ਲੈਣੀ ਸ਼ੁਰੂ ਕਰ
ਐਂਟੀਡੋਟ
ਕਿਸੇ ਪੈਸੇ ਨਹੀਂ ਹੈਗੇ ਨਾ। 200 ਦੀ ਗੋਲੀ ਪੱਤਾ 240 ਰੁਪਏ ਦਾ।
ਸ਼ੁਰੂ ਕਰ ਦਿੱਤੀ।
ਨਹੀਂ, ਉਦਾਂ ਪਤਾ ਫ੍ਰੀ ਹੈ, ਜਿਹੜਾ ਕਾਰਡ ਬਣੇ ਆ, ਜਿਹੜੇ ਅੰਦਰ ਪੱਤਾ ਲੈਂਦੇ ਨੇ, ਉਹ ਬਾਹਰ ਵੇਚ ਦਿੰਦੇ ਨੇ।
ਭਾਈ, ਗੋਲੀ ਪੀਸ ਕੇ ਪਾਣੀ ਪਾ ਕੇ ਸਿਰਿੰਜ ਲੈ ਲੈਣਾ। ਇਹੀ ਸਿਰਿੰਜ ਮੈਂ ਲਾ ਲੈਣੀ, ਇਹੀ ਉਹਨੇ ਇਹੀ ਇਹਨੇ ਲਾ ਲੈਣੀ।
ਐਮਪੀ ਉੱਥੇ ਡਾਕਟਰਾਂ ਨੂੰ ਇਹ ਕਹੋ ਕਿ ਉਹਨਾਂ ਨੂੰ ਬੁਲਾ ਕੇ ਆਪੇ ਗੋਲੀ ਡੋਜ਼ ਉਹਨਾਂ ਨੂੰ ਖਵਾ ਕੇ ਤਾਂ ਡਾਕਟਰ ਕਰਦੇ ਆ,
ਤੇ ਬੰਦੇ ਕੀ ਬਚਣਾ ਕਿੰਨੇ?
ਸਾਰੇ ਦੇ
ਉਹ ਡੋਜ਼ ਖਵਾ ਕੇ
ਇੱਕ ਮਿੰਟ ਬੇਟਾ, ਗੱਲ ਸੁਣ।
ਜਿਹੜਾ ਇੱਥੇ ਸੈਂਟਰ ਹੈ, ਤੁਸੀਂ ਇਹਦੇ ਬਾਹਰ ਜਾਓ।
ਹੁਣੇ ਆਏ ਆਪਾਂ।
ਮੈਂ ਉਧਰੋਂ ਹੀ ਆਇਆ, ਪਰ ਰੁਕਣ ਲੱਗੇ ਸੀਗੇ, ਮੈਂ ਕਿਹਾ ਛੱਡ ਯਾਰ। ਉੱਥੇ ਇਸ ਵੇਲੇ 200 ਲੋਕ ਇਕੱਠੇ ਆ। 200 ਚੋਂ ਇਹੋ ਜਿਹੇ ਲੋਕ ਵੀ ਇਨਫਲੂਐਂਸ਼ੀਅਲ ਹੈਗੇ ਜਿਹੜੇ ਨਸ਼ਾ ਨਹੀਂ ਕਰਦੇ ਸੀ, ਲੇਕਿਨ ਉਹਨਾਂ ਨੇ ਨਸ਼ਾ ਛੱਡਣ ਵਾਲੀ ਦਵਾਈ ਲਵਾਈ ਆ। ਇਹ ਡੈਪਥ ਸਮਝੋ ਗੱਲ ਦੀ। ਮੰਨ ਲਓ ਬਿਲਕੁਲ ਹੈਲਦੀ ਬੰਦਾ, ਸਮਗਲਰ ਨੇ, ਸਮਗਲਰ ਉੱਥੇ ਗਿਆ, ਉਹਦੀ ਪੰਜ ਪੱਤਿਆਂ ਦਾ ਕੋਟਾ, ਪੰਜ ਸੱਤ ਉਹਨੇ ਅੰਡਰਸਟੈਂਡਿੰਗ ਕਰਕੇ ਉੱਦਾਂ ਲੈ 10। ਉਸ ਵਕਤ ਖਰੀਦਣ ਵਾਲੇ ਵੀ ਬਾਹਰ ਖੜੇ ਆ। 10 ਪੱਤੇ ਬਾਹਰ ਲਿਆਂਦੇ, ਅੰਦਰੋਂ ਫ੍ਰੀ ਮਿਲੇ, ਬਾਹਰ 200 ਰੁਪਏ ਦੀ ਇੱਕ ਗੋਲੀ, 2000 ਦਾ ਇੱਕ ਪੱਤਾ, 10 ਪੱਤੇ ਨੇ ਵੇਚੇ 20,000 ਰੁਪਏ ਦੇ, ਉਹ ਘਰ ਚਲਾ ਗਿਆ।
150।
ਉਹ ਦੇਖੋ ਨਾ, ਮਤਲਬ ਇੱਕ ਇੱਕ ਚੀਜ਼ ਤੇ ਸਰਕਾਰ ਦੇ ਏਰੀਏ ਐਂਟੀ
ਨਹੀਂ, ਵੈਸੇ ਤਾਂ ਇਹ ਇਨਸ਼ੋਰ ਕਰੋ, ਇਹ ਤਾਂ ਗੋਲੀ ਖਵਾ ਕੇ ਭੇਜਣੀ ਚਾਹੀਦੀ ਜਿਹੜਾ ਨਸ਼ਾ
ਭਾਜੀ ਪਹਿਲਾਂ ਪਤਾ ਕੀ ਹੁੰਦਾ ਸੀ?
ਇਹ ਡਾਕਟਰ
ਕਰਦਾ।
ਖਵਾ ਕੇ ਭੇਜ ਦਿਆ, ਖਾ ਲੈ ਭਰਾਵਾ, ਇੱਥੇ ਆ ਕੇ ਖਾ ਲੈ।
ਗੋਲੀ ਦੀ ਲਿਮਟ 6 ਮਹੀਨੇ ਹੈ, ਜਿਹੜਾ ਕਾਰਡ ਬੰਦਾ 6 ਮਹੀਨੇ 9 ਮਹੀਨੇ ਲਿਮਟ ਹੈ। ਇਹ ਬੱਚੇ 8-8 ਸਾਲ ਤੋਂ ਗੋਲੀ ਲੈ ਰਹੇ ਆ।
ਭਾਜੀ, ਗੱਲ ਪਤਾ ਕੀ ਹੈ?
ਨਹੀਂ, ਉਹ ਡਾਕਟਰ ਨਾਲ ਵੀ ਗੱਲ ਕਰ ਲਓ, ਸਿਵਲ ਸਰਜਨ ਨਾਲ ਗੱਲ ਕਰਕੇ ਉਹਨੂੰ ਕਹਿੰਦੇ ਵੀ ਇਹ ਕਿਸ ਤਰੀਕੇ ਨਾਲ ਤੁਸੀਂ
ਪਹਿਲਾਂ ਇਹ ਗੋਲੀ ਮਿਲਦੀ ਕੱਲੀ ਸਿਵਲ 'ਚ, ਜਦੋਂ ਦਾ ਸੀਐਸਸੀ ਨੇ ਵੇਚਣਾ ਸ਼ੁਰੂ ਕੀਤੀ ਹੈ, ਉਹਦਾ ਤੇ ਖਲਾਰਾ ਜ਼ਿਆਦਾ ਪੈ ਗਿਆ।
ਸਰ, ਗੱਲ ਏਦਾਂ, ਇਹ ਜਦੋਂ ਸਰਕਾਰ ਸੀ, ਉਪਰਾਲਾ ਆਪ ਹੀ ਕੀਤਾ, ਇਹ ਜਿਹੜਾ ਬਣਾਇਆ ਡਿਸਪੈਂਸਰੀ ਜਾਂ ਛੋਟਾ ਹਸਪੀਟਲ ਬਣਾਇਆ ਵੀ ਇਸ ਕਰਕੇ ਲੋਕਾਂ ਨੂੰ ਸਹੂਲਤ ਮਿਲੇ, ਉਹ ਲੋਕਾਂ ਵਾਸਤੇ ਜੰਜਾਲ ਬਣਾਇਆ ਤੇ ਇਹਨਾਂ ਨੇ ਉਹਨੂੰ ਮੈਨੇਜ ਨਹੀਂ।
ਯਾਰ ਇਹ ਉਹਨੂੰ Video ਕਰ
ਗੱਲ ਏਦਾਂ ਨਾ, ਕੋਈ ਗੋਲੀ ਲਈ ਨਸ਼ਾ ਛੱਡਣ ਵਾਲੀ, ਉਹ ਨਸ਼ਾ ਕਰਨ ਦਾ ਕਾਰਨ ਵੀ ਉਹ ਏਦਾਂ ਹੁੰਦਾ ਵੀ ਜਿਹਨੂੰ ਚਿੱਟਾ ਲੱਗ ਗਿਆ, ਉਹ ਗੋਲੀ ਜੀਭ ਥੱਲੇ ਰੱਖ ਲਵੇ 6 ਮਹੀਨੇ ਵੀ ਉਹ ਹੌਲੀ ਹੌਲੀ ਬਾਹਰ ਆਵੇ ਉਸ ਗੱਲ ਤੋਂ।
ਹੌਲੀ ਹੌਲੀ ਬਾਹਰ ਆਵੇ।
ਉਹ ਕੀ ਕਰਦੇ, ਉਹ ਤੋਂ ਗੋਲੀ ਲਈ, ਗੋਲੀ ਉੱਥੇ ਹੀ ਵੇਚਤੀ, ਉਹ ਤੇ ਹੋਰ ਨਸ਼ਾ ਵਧੀ ਜਾਂਦਾ।
ਨਹੀਂ ਨਹੀਂ, ਉਹ ਕਰਾਉਂਦੇ ਆ।
ਇੱਕ ਨਸ਼ੇ ਤੋਂ ਇਲਾਵਾ ਜੇ ਆਮ ਬੰਦਾ ਕੋਈ ਉੱਥੇ ਚੈੱਕ ਕਰਾ ਕੇ ਆਉਂਦਾ, ਕੋਈ ਬਾਈਕ ਖੜੀ ਕਰਦਾ, ਬਾਅਦ 'ਚ ਬਾਈਕ ਚੋਰੀ ਹੋ ਜਾਂਦੀ।
ਤੁਸੀਂ ਇਹਨਾਂ ਇੱਕ ਵਾਰੀ ਕਰਾਓ ਤਸੱਲੀ, ਉਹ ਕਰਾਉਂਦੇ ਆ। ਤੇ ਚੌਂਕੀ ਇੰਚਾਰਜ ਵਾਲਾ ਵੀ ਮਸਲਾ ਹੱਲ ਕਰਦੇ ਆ ਇਸ ਏਰੀਏ 'ਚ ਆਪ ਦੇ ਸਪੈਸ਼ਲ ਡਾਕਟਰ।
ਭਾਈ, ਕੱਲ ਰਾਤ ਦਾ ਬੱਚਾ ਕੱਲ ਰਾਤ ਕੱਲ 5 ਵਜੇ ਦਾ ਪੂਰਾ ਹੋਇਆ। ਮੈਨੂੰ ਸਾਰੀ ਪੁਲਿਸ ਦਾ ਫੋਨ ਹੈ।
ਭਾਈ, ਕਿੱਥੇ ਚੌਂਕੀਦਾਰ, ਕਿੱਥੇ ਐਸਐਚਓ? ਮੈਨੂੰ ਫੋਨ ਕਰਦੇ ਪਏ ਆ,
ਮੈਨੂੰ ਦੱਸੋ ਕੀ ਕੀ ਸੰਸਕਾਰ ਕਰਦੇ ਜਲਦੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਮੈਨੂੰ ਫੋਨ ਕਰਦੇ ਪਏ ਆ, ਪਰ ਕੋਈ ਆ ਕੇ ਉਹਦੀ ਮਾਂ ਨੂੰ ਪੁੱਛੇ ਕਿ ਉਹ ਤਾਂ ਕੀ ਬੀਤੀ ਹੈ।
ਇਹ ਤੇ ਦੇਖੋ, ਅਸੀਂ ਤੁਹਾਡੇ ਨਾਲ ਆ। ਅਸੀਂ ਕਿਸੇ ਇੱਕ ਬੇਟਾ ਪਤਾ ਕੀ, ਦੇਖੋ, ਕਿਸੇ ਸਮਗਲਰ ਦੇ ਨਾਲ ਨਹੀਂ ਆ।
ਕੋਈ ਬੰਦਾ ਫੜਿਆ ਵਾਲੇ ਚ? ਮੈਨੂੰ ਤੇ ਰਾਤ ਦਾ ਕਹਿ ਰਹੇ ਹੋ, ਕੋਈ ਬੰਦਾ ਫੜਿਆ ਇਲਾਕੇ ਚੋਂ?
ਜਿਹੜੀ ਤੁਹਾਡਾ ਦੁੱਖ ਆ, ਉਹਦੇ ਤੇ ਅਸੀਂ ਸ਼ਰੀਕ ਆ ਪੂਰੇ। ਤੁਸੀਂ ਚਿੰਤਾ ਨਾ ਕਰੋ। ਅਸੀਂ ਜੇ ਕੋਈ ਏਦਾਂ ਦਾ ਸਮਾਜ ਇਸ ਤਰ੍ਹਾਂ ਦਾ ਅਨਸਰ ਹੈਗੇ ਤਾਂ ਉਹ ਤੇ ਕਾਰਵਾਈ।
ਸਰ, ਅਸੀਂ ਉਹਦਾ ਸੰਸਕਾਰ ਕਰਨਾ ਹੀ ਕਰਨਾ ਜੀ, ਠੀਕ ਹੈ?
ਨਹੀਂ ਨਹੀਂ, ਕੋਈ ਚਿੰਤਾ ਨਾ ਕਰੋ।
ਮੇਰੀ ਗੱਲ ਸੁਣੋ, ਅਸੀਂ ਹੁਣੇ ਸੰਸਕਾਰ ਕਰ ਦੇਣਾ, ਠੀਕ ਹੈ? ਤੁਸੀਂ ਚੱਲ ਜਾਣਾ, ਬਾਅਦ 'ਚ ਫੇਰ ਉਹੀ ਹਾਲ ਹੋਣਾ।
ਪਰ ਬੰਦੇ ਕਿ
ਭਾਜੀ, ਇੱਥੇ ਇੰਨੇ ਬੱਚੇ ਮਰ ਗਏ ਹੋਏ ਆ, ਅਸੀਂ ਇੰਨੇ ਮਰ ਗਏ।
ਤੁਸੀਂ ਕੱਲ ਰਾਤ ਕਿੰਨੇ ਬੰਦੇ ਫੜੇ ਆ? ਕੱਲ ਦਾ ਬੱਚਾ ਮਰਿਆ ਹੋਇਆ, ਕਿੰਨੇ ਬੰਦੇ ਫੜੇ ਦੱਸ ਦਿਓ ਕਿੰਨੇ ਫੜੇ ਆ?
ਸਰ, ਇੱਕ ਹੋਰ ਗੱਲ ਹੈ, ਇਸ ਏਰੀਆ ਦੇ ਵਿੱਚ ਨਾ ਛੋਟੇ ਬੱਚਿਆਂ ਦਾ ਯੂਜ਼ ਕੀਤਾ।
ਭੂਆ ਦਾ ਮੁੰਡਾ, ਮੈਂ ਨਸ਼ੇ ਦੇ ਵਿੱਚ ਮੈਂ ਸਿਰ ਉਹਦਾ ਇਲਾਜ ਕਰਾ ਰਿਹਾ, ਮਰ ਗਿਆ।
ਦੱਸਿਆ ਨਹੀਂ
ਤੇ ਮੈਂ ਆਪਣੇ ਪਰਿਵਾਰ ਨੂੰ ਬੁਲਾਉਣਾ ਪਿਛਲੇ 12 ਸਾਲ ਤੋਂ ਬੰਦ ਕੀਤਾ ਸੀ, ਉਹ 28 ਤਰੀਕ ਮਰ ਗਿਆ। ਹੋਰ ਤੋਂ ਇਲਾਵਾ ਕੈਂਪ ਦੇ ਵਿੱਚ ਦੋ ਮੌਤਾਂ ਹੋਰ ਹੋ ਗਈਆਂ। ਤੁਸੀਂ ਆਪਾਂ ਜਾ ਰਹੇ ਆ। ਮੈਂ ਰੋਜ਼ ਲਾਈਵ ਹੋ ਕੇ ਬੋਲਦਾ, ਡੀਜੀਪੀ ਸਾਹਿਬ ਨੂੰ ਰੋਜ਼ ਜਾਂਦੀ ਆ। ਤੁਹਾਡੇ ਕੱਲ ਕੋਰ ਗਰੁੱਪ ਚ ਆਈ ਹੈ ਫੋਟੋਆਂ ਮੇਰੀਆਂ। ਕੱਲ ਪੁਲਿਸ ਜਲੰਧਰ ਨੂੰ ਮੇਰੀ ਪਰਸੋਂ ਫੋਟੋ ਆਈਆਂ ਨਾ, ਮੈਂ ਫੋਟੋਆਂ ਕੋ ਭੇਜ ਰਿਹਾ। ਕਿਸੇ ਅਫਸਰ ਨੇ ਪੁੱਛਿਆ ਮੈਨੂੰ ਕਿ ਕਿਹਨਾਂ ਦੀ ਫੋਟੋਆਂ ਬੱਚਿਆਂ ਦੀਆਂ? ਜਾ ਕੇ ਉਹਨਾਂ ਘਰਾਂ 'ਚ ਬਿਆਨ ਲੈ ਰਹੇ ਆ, ਤੁਹਾਡਾ ਬੱਚਾ ਕਿਹੜੀ ਪੀਲੀਆ ਹੋ ਗਿਆ ਸੀ, ਕਾਲਾ ਪੀਲੀਆ ਸੀ, ਉਹਨੂੰ ਬਿਮਾਰੀ ਲੱਗ ਗਈ ਸੀ। ਕਾਲਾ ਪੀਲੀਆ ਟੀਕੇ ਲਾਉਣ ਨਾਲ ਲੱਗਦਾ, ਤੁਹਾਨੂੰ ਮੈਂ ਦੱਸਦਾ ਮੈਡੀਕਲ। ਜਦੋਂ ਬੱਚਾ ਆਪਣੇ
ਜੋ ਲੀਵਰ ਫੇਲ ਹੋ ਜਾਣਾ ਕਾਲਾ ਵੀ
ਲੀਵਰ ਫੇਲ ਹੋ ਜਾਏਗਾ ਆਪੇ, ਕਾਲਾ ਪੀਲੀਆ ਹੋਏਗਾ।
ਲੀਵਰ ਉਹ ਤੋਂ ਕਾਲਾ ਪੀਲੀਆ ਨਾਲ ਹੀ ਉਹਨੂੰ HIV positive ਆ ਜਾਂਦਾ ਤੇ ਬੱਚਾ ਖਤਮ ਹੋ ਜਾਂਦਾ। ਇਹ 6 ਮਹੀਨੇ 'ਚ ਬੱਚੇ ਨੂੰ ਜਿਹਨੂੰ ਕੋਈ ਨਸ਼ੇ ਦਾ ਨਾਮ ਨਹੀਂ ਪਤਾ ਸੀ, 5.5 ਮਹੀਨੇ ਬੱਚਾ ਹੀ ਮਰ ਗਿਆ।
ਤੁਸੀਂ ਇਹ ਦੇਖੋ ਜੀ, ਜਿਹੜਾ ਬੱਚਾ ਸ਼ੁਰੂ ਹੀ ਇੱਥੇ ਕੀ ਹਾਲਾਤ ਹੋਣਗੇ, ਜਿਹੜਾ ਬੱਚਾ ਸ਼ੁਰੂ ਟੀਕੇ ਤੋਂ ਹੋਇਆ, ਟੀਕੇ ਤੋਂ ਖਤਮ ਹੋ ਗਿਆ।
ਭਾਈ, ਅੱਜ ਵੀ 70 ਘਰ, ਅਗਰ 100 ਘਰ ਹੈਗੇ, 70 ਘਰਾਂ ਦੇ ਕਈ ਬੱਚੇ ਨਸ਼ੇ ਕਰਦੇ, ਜਿਹਦੇ ਚ 50% ਲੋਕਾਂ ਦੇ ਕਾਲਾ ਪੀਲੀਆ ਹੋਇਆ ਪਿਆ ਟੀਕੇ ਲਾ ਲਾ ਕੇ।
ਦੇਖੋ, ਜੇ ਅੱਜ ਤਾਂ ਇਹ ਪਰਿਵਾਰ ਇੱਥੇ ਬੈਠਾ ਹੈ,
ਐਸੇ ਹਾਲਾਤ ਬਣੇ।
ਕੋਈ ਨਹੀਂ ਪੈਂਦਾ।
ਜਿਸ ਤਰੀਕੇ ਨਾਲ ਮੌਤਾਂ ਹੋ ਰਹੀਆਂ, ਜੇ ਪੁਲਿਸ ਨੇ, ਸਰਕਾਰ ਨੇ ਕੰਟਰੋਲ ਨਾ ਕੀਤਾ, ਲੋਕਾਂ ਨੇ ਲਾਸ਼ਾਂ ਲੈ ਕੇ ਤੁਹਾਡੇ ਦਫ਼ਤਰ ਮੂਹਰੇ ਆ ਜਾਇਆ ਕਰਨਾ, ਜਿੱਦਾਂ ਦੇ ਹਾਲਾਤ ਬਣ ਗਏ।
ਇਹ ਵੀ ਕਹਿ ਰਹੇ ਸੀ ਗੱਲ।
ਇਹ ਵੀ ਸਵੇਰੇ ਮੈਂ ਤਾਂ ਨਹੀਂ
ਨਹੀਂ, ਕੋਈ ਨਹੀਂ, ਇਹਨੂੰ ਸਮੱਸਿਆ ਆਉਂਦੀ ਹੈ, ਅਸੀਂ ਇਹਨੂੰ ਬਿਲਕੁਲ ਗੰਭੀਰਤਾ ਨਾਲ ਲੈ ਕੇ ਔਰ ਜਿਹੜੇ ਕੋਈ ਬੰਦੇ ਇਹਨਾਂ ਦਾ
ਭਾਜੀ, ਮੈਂ ਇਹੀ ਪੁੱਛਦਾ, ਕੱਲ ਰਾਤ ਦਾ ਮੇਰੇ ਨਾਲ ਐਸਐਚਓ ਸਾਹਿਬ ਵੀ ਲਾਈਨ ਤੇ ਆ, ਤੁਸੀਂ ਮੈਨੂੰ ਸਾਰਾ ਫੋਨ ਆ ਰਿਹਾ। ਕੱਲ ਰਾਤ ਦਾ ਹੁਣ ਅੱਜ ਬਾਅਦ 14-15 ਘੰਟੇ ਹੋ ਗਏ ਆ, ਕੋਈ ਆਪਾਂ ਇਸ ਮਹੱਲੇ ਤੋਂ ਕੋਈ ਬੰਦਾ ਫੜਿਆ? ਦੱਸੋ, ਕੋਈ ਫੜਿਆ?
ਦੇਖੋ, ਪਤਾ ਕੀ ਹੈ, ਜਦੋਂ ਜਦੋਂ ਦਾ ਰੌਲਾ ਪੈ ਜਾਂਦਾ ਹੁੰਦੀ ਨਾ ਗੱਲ, ਉਹਦੇ ਵਿੱਚ ਹਰ ਇੱਕ ਤਰੀਕੇ ਨਾਲ ਪਹਿਲਾਂ ਅਸੀਂ ਚੀਜ਼ ਨੂੰ ਉੱਥੇ ਮੌਕੇ
ਦੱਸੋ ਕਿ ਤਿੰਨ ਫੜੇ ਆ।
ਨਹੀਂ, ਉਹ ਨਹੀਂ ਆਏ, ਬੱਚੇ ਨਹੀਂ ਪਵਾਉਣੇ। ਭਾਜੀ, ਕੀ ਕਰਦੇ ਕਿ ਉਹਨਾਂ ਦੱਸਣਾ ਕੀ ਕਰਦੇ ਕੀ ਆ। ਮੈਂ ਕਲੀਅਰ ਗੱਲ ਕਰਾਂ, ਹੁਣ ਕੋਈ ਰੇਹੜੀ ਵਾਲਾ ਫੜ ਲਾਂਗੇ, ਕੋਈ ਬੱਚਾ ਫੜ ਲਾਂਗੇ, ਉਹਦੇ ਪਿੱਛੇ ਜਿਹੜਾ ਗੈਂਗ ਆ, ਉਹਦੇ ਪਿੱਛੇ ਜਿਹੜੀ ਮਾਂ ਹੈ ਵੇਚਣ ਵਾਲੀ, ਉਹ ਫੜੋ।
ਜਿਹੜੇ ਨਾਮੀ ਬੰਦੇ ਆ ਉਹਨਾਂ ਨੂੰ ਉਹ ਕਰ ਰਹੇ ਜੀ।
ਉਹ ਨਾਮੀ ਬੰਦੇ ਫੜੋ। ਇਸ ਇਲਾਕੇ ਦੇ ਗੈਂਗ ਦਾ ਸਾਰਿਆਂ ਨੂੰ ਪਤਾ ਕੌਣ ਵੇਚਦਾ।
ਹੁੰਦਾ ਕਿ ਜਦੋਂ ਸਖਤੀ ਕਰ ਦਿੰਦੇ, ਨਾਰਮਲ ਲੋਕੀ ਜਿਹੜੇ ਫੈਕਟਰੀ ਉਹਨਾਂ ਦੇ ਵਿਚਾਰਿਆਂ ਦੇ ਚਲਾਨ ਹੋ ਜਾਂਦੇ, ਉਹਨਾਂ ਨੂੰ ਨਾ ਤੰਗੀ ਪਰੇਸ਼ਾਨੀ ਹੈ।
ਉਹਨਾਂ ਨੂੰ ਛੱਡ ਦਿੰਦੇ ਭਾਜੀ, ਉਹ ਪੀਂਦੇ ਆ। ਮੈਂ ਕਹਿੰਦਾ ਲੱਗੇ ਵੇ ਭਾਜੀ।
ਜਿਹੜੇ ਬੰਦੇ ਜੜ ਤੋਂ ਇਹ ਕੰਮ ਕਰ ਰਹੇ, ਜੜ ਫੜੀਏ, ਨਾ ਕਿ ਆਮ ਬੰਦੇ ਨੂੰ ਤੰਗ ਕੀਤਾ ਜਾਏ।
ਕੀ ਬੁਲਾ ਇੱਥੇ ਆ ਜਾਓ ਥੋੜਾ
ਨਹੀਂ, ਮੈਂ ਬੈਠਦਾ ਇੱਥੇ ਆ ਕੇ।
ਤੇ ਇਹ
ਇੱਕ ਘੰਟਾ ਸਭ ਕੁਝ, ਜਿਹਨੇ ਜਿਹਨੇ ਆਪਣੀ ਕੋਈ ਸ਼ਿਕਾਇਤ ਦੇਣੀ, ਭਾਵੇਂ ਉਹ ਜਿਹੜੀ ਮਰਜ਼ੀ ਪਾਰਟੀ ਦਾ, ਉਹਦੀ ਗੱਲ ਸੁਣੋ।
ਜਿਹੜੇ ਮੁਲਾਜ਼ਮ ਇੱਥੇ ਦਿੱਤੇ ਆ ਨਾ ਭਾਜੀ, ਇਹ ਜਿਹੜੇ ਮੁਲਾਜ਼ਮ ਦਿੱਤੇ ਆ ਇਹਨਾਂ ਨੂੰ, ਜਿਹੜੇ ਮੁਲਾਜ਼ਮ ਦਿੱਤੇ ਆ, ਮੈਂ ਨਾਮ ਹੀ ਕਿਹਦਾ ਲੈਣਾ, ਤੁਸੀਂ ਸਮਝਦਾਰ ਹੋ, ਇਹਨਾਂ ਨੂੰ ਇੱਥੋਂ ਕਹਿ ਦਿਓ ਕਿ ਚੱਲਦੇ ਚੱਲਦੇ ਕਰ ਲਓ।
ਸਾਰਾ ਸ਼ਰੇਆਮ ਇੱਥੇ ਇੱਕ ਮਾਤਾ ਹੋਣੀ ਆ, ਲਾਟੂ ਦੀ ਮੰਮੀ ਹੋਣੀ ਆ, ਤੇ ਕਿੱਥੇ ਆ ਲਾਟੂ ਦੇ ਮੰਮੀ, ਕਿੱਥੇ ਆ? ਇਹਨਾਂ ਦੇ ਘਰ ਦੇ ਨਾਲ ਜੀ ਇੱਥੇ ਐਂਡ ਤੇ ਇਹ ਪਿੱਛੇ ਹੀ ਬਾਗ ਹੈਗਾ ਜੀ। ਸ਼ਰੇਆਮ ਉੱਥੇ ਹੀ ਨਸ਼ਾ ਕੀਤਾ ਜਾਂਦਾ ਜੀ,
ਇਹ ਪਿੱਛੇ ਬਾਗ ਹੈ ਜੀ।
ਮਤਲਬ ਬਾਰ
ਠੀਕ ਹੈ,
ਰਾਤ ਨੂੰ
ਬਣੀ ਹੈ।
ਉੱਥੇ ਹੀ ਲੁੱਟਾਂ ਖੋਹਾਂ ਕੀਤੀਆਂ ਜਾਂਦੀਆਂ ਜੀ, ਉੱਥੇ ਜੂਆ ਵੀ ਚੱਲਦਾ ਜੀ। ਤੁਹਾਡੇ ਪੁਲਿਸ ਮੁਲਾਜ਼ਮ ਜਾਂਦੇ ਆ ਜੀ, ਉੱਥੇ ਜੂਆ ਚੱਲਦਾ ਹੁੰਦਾ ਨਾ ਜਦੋਂ, ਉਹ ਜਾ ਕੇ ਜੂਏ 'ਚ ਹਿੱਸਾ ਲੈ ਕੇ ਨਿਕਲ ਆਉਂਦੇ ਆ। ਮਹੱਲੇ ਵਾਲੇ ਆ ਸੋਚਦੇ ਵੀ ਜੂਆ ਬੰਦ ਕਰਾਉਣਗੇ।
ਇਹ ਜਿੱਥੇ ਬੱਚਾ ਪੂਰਾ ਹੋਇਆ ਨਾ, ਬੱਚਾ ਪੂਰਾ ਹੋਇਆ ਜੀ, ਇਹ ਮੈਨੂੰ ਇਹਨਾਂ ਦਾ ਫੋਨ ਆਇਆ, ਗਲੀ ਦੇ ਵਿੱਚ, ਗਲੀ 'ਚ ਕਿਸੇ ਨੇ ਚੌਂਕੀ ਰੱਖੀ ਮਹਾਮਾਈ ਚੌਂਕੀ।
ਆ ਆਏ
ਆਹ ਗੱਲ ਸੁਣਾ ਬੱਲੇ, ਆਹ ਵਾਲੀ ਪਿਛਲੇ ਮਹੀਨੇ ਦੀ ਗੱਲ ਹੈ ਜੀ। ਮੈਂ ਚੌਂਕੀ ਤੇ ਮੱਥਾ ਟੇਕਣ ਆਇਆ ਤੇ ਮੈਂ ਕੁਨਾਲ ਤਿੰਨੋਂ ਸੀ, ਇਹ ਸੱਤੀ ਸੀ। ਮੈਂ ਖੜੇ ਹੋ ਕੇ ਕਹਿਤਾ, ਮੈਂ ਕਿਹਾ ਤੁਸੀਂ ਸਾਰੇ ਚੌਂਕੀ ਕਰ ਰਹੇ ਹੋ ਤੇ ਮਾਤਾ ਰਾਣੀ ਦੇ ਅੱਗੇ ਅਰਦਾਸ ਕਰੋ, ਇਸ ਗਲੀ 'ਚੋਂ ਨਸ਼ਾ ਖਤਮ ਹੋ ਜਾਵੇ। ਮੈਂ ਚਲਾ ਗਿਆ ਜੀ ਐਸਪੀ ਸਾਹਿਬ, ਮੈਂ ਚਲਾ ਗਿਆ। ਇਹਨੂੰ ਕਹਿੰਦੇ ਕਿਹੜਾ ਬੋਲ ਕੇ ਗਿਆ ਇੱਥੇ? ਇਹਦੇ ਭਰਾ ਨੂੰ ਫੜਿਆ, ਦੱਤ ਸਿਰ ਤੇ ਮਾਰਿਆ, ਟਾਂਕੇ ਸੱਤ ਲਵਾ ਕੇ ਦਾਖਲ ਕਰਾਇਆ। ਕੀ ਕਹਿੰਦੇ? ਕਹਿੰਦੇ ਕਿੱਥੇ ਜਿਹੜਾ ਬੋਲ ਕੇ ਗਿਆ ਇੱਥੇ? ਮੈਨੂੰ ਕਹਿ ਰਹੇ ਹੋ।
ਇਹਨਾਂ ਨੂੰ ਪੁੱਛੋ ਜੀ।
ਤੁਸੀਂ ਜਿਹੜੀ ਗੱਲਾਂ ਧਿਆਨ 'ਚ ਲੈਂਦੀਆਂ ਹੋਣਗੀਆਂ, ਤਾਂ ਧਿਆਨ ਕਰਾਂਗੇ।
ਇਹ ਦੇਖੋ, ਸਾਡਾ ਹੈਗਾ ਜੀ, ਸਾਡਾ ਹੈਗਾ, ਦੇਖੋ ਪੰਨੂ ਵਿਹਾਰ, ਇਹ ਹੈਗਾ ਰਾਜਨ ਨਗਰ ਦਾ ਇਲਾਕਾ।
ਬੋਲਿਓ।
ਇਹ ਮਾਤਾ ਉੱਥੇ ਰਹਿਣ ਵਾਲੇ ਆ, ਪੁੱਛੋ ਇਹਨਾਂ ਨੂੰ।
ਇਹ ਪਰੇਸ਼ਾਨੀ ਹੈ ਲੋਕਾਂ ਨੂੰ, ਤਾਂ ਹੀ ਤੁਸੀਂ ਇਕੱਠੇ।
ਸਰ, ਹੁਣ ਤੁਸੀਂ ਆਏ ਹੋ, ਤੁਸੀਂ ਕਹਿ ਦਿੰਦੇ ਨਾ ਕਿ ਮੇਰਾ ਨੰਬਰ ਹੈਗਾ ਵਾ, ਤੁਸੀਂ ਮੈਨੂੰ ਫੋਨ ਕਰ ਦਿਓ ਤੁਸੀਂ।